ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਰਣੀਆਂ ਦੇ ਬਜ਼ੁਰਗ ਕੋਲੋਂ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਡੇਢ ਲੱਖ ਰੁਪਏ ਦੀ ਲੁੱਟ ਖੋਹ ਕੀਤੀ, ਜਿਸ ਤੋਂ ਬਾਅਦ ਬਜ਼ੁਰਗ ਨੇ ਥਾਣਾ ਬੱਧਨੀ ਕਲਾਂ ਦਰਖਾਸਤ ਦਰਜ ਕਰਵਾਈ। ਮੀਡੀਆ ਨਾਲ ਗੱਲਬਾਤ ਦੌਰਾਨ ਬਜ਼ੁਰਗ ਨੇ ਭਾਵੁਕ ਹੋ ਕੇ ਸਾਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ। ਬੱਧਨੀ ਕਲਾਂ ਦੇ ਥਾਣਾ ਦੇ ਐਸਐਚਓ ਗੁਰਮੇਲ ਸਿੰਘ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਵੀ ਕਾਰਵਾਈ ਹੋਵੇਗੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਫਿਲਹਾਲ ਪੁਲਿਸ ਲੁਟੇਰਿਆਂ ਨੂੰ ਫੜਨ ਲਈ ਸੀਸੀਟੀਵੀ ਖੰਗਾਲ ਰਹੀ ਹੈ। ਪੇਸ਼ ਹੈ ਬੱਧਨੀ ਕਲਾਂ ਤੋਂ ਪੱਤਰਕਾਰ ਭੁਪਿੰਦਰ ਜੋੜਾ ਦੀ ਇਹ ਰਿਪੋਰਟ।
ਮੇਰਾ ਨਾਂ ਦਿਆਲ ਸਿੰਘ ਹੈ ਜੀ।
ਬਾਬੂ ਜੀ, ਕੀ ਵਾਰਦਾਤ ਹੋਈ ਅੱਜ ਤੁਹਾਡੇ ਨਾਲ?
ਬਾਬਾ ਜੀ, ਇੱਥੋਂ ਮੈਂ ਘਰੋਂ ਡੇਢ ਲੱਖ ਰੁਪਈਆ ਲੈ ਕੇ ਚੱਲਿਆ।
ਕਿੱਧਰ ਜਾ ਰਹੇ ਸੀਗੇ?
ਬੱਧਨੀ ਨੂੰ।
ਅੱਛਾ ਜੀ।
ਬੱਧਨੀ ਆਉਂ ਸੀਗਾ ਵੀ ਸਾਡਾ ਇੱਥੇ ਸਰਦਾਰ ਗਿਆ ਸੀਗਾ, ਮੈਂ ਆਖਿਆ ਵੀ ਇੱਥੇ ਵਾਰਦਾਤਾਂ ਹੁੰਦੀਆਂ ਬਾਹਲੀਆਂ ਤੇ ਮੈਂ ਇਹ ਪੈਸੇ ਪੱਪੂ ਨੂੰ ਦੇਣੇ ਸੀਗੇ।
ਓਕੇ ਜੀ।
ਮੈਂ ਉੱਥੇ ਜਾਂਦੇ ਨਾ ਮੈਂ ਨਾਲ ਚਾਂਸ ਹੋ ਗਿਆ।
ਅਹ ਕਿੰਨੇ ਜਾਣੇ ਸੀਗੇ ਉਹ?
ਤਿੰਨ ਜਾਣੇ।
ਕਾਹਦੇ ਤੇ ਸੀਗੇ ਬਾਪੂ?
ਤਿੰਨ ਜਾਣੇ, ਦੋ ਮੋਟਰਸਾਈਕਲ ਆ ਉਹਨਾਂ ਕੋਲੇ।
ਓਕੇ।
ਤੇ ਮੇਰੀ ਆ ਸਕੂਟਰੀ ਫੜ ਲਈ ਉਹਨਾਂ ਨੇ।
ਓਕੇ।
ਫੜ ਕੇ ਸਕੂਟਰੀ ਆ ਬਾਬਾ ਅੱਧੇ ਕਿੱਲੇ ਦੀ ਵਾਰ ਤੇ ਲੈ ਗਏ। ਉਹ ਮੈਂ ਕਿਹਾ ਤੂੰ ਸਕੂਟਰੀ ਕਿੱਧਰ ਲਈ ਜਾਂਦੇ ਮੇਰੀ?
ਠੀਕ ਹੈ ਜੀ। ਹੂੰ।
ਉਹ ਦੂਏ ਨੇ ਮੇਰੀ ਬਾਂਹ ਫੜ ਲਈ।
ਅੱਛਾ ਜੀ।
ਸਕੂਟਰੀ ਤੋਂ ਅੱਗੇ ਮੈਨੂੰ ਲੈ ਗਏ।
ਅੱਛਾ ਜੀ।
ਮੈਨੂੰ ਕਹਿੰਦੇ ਕੱਢ, ਉਹਨਾਂ ਨੇ ਇੱਥੇ ਹੱਥ ਹੀ ਰੱਖ ਲਿਆ ਮੇਰੇ ਜਿੱਥੇ ਪੈਸੇ ਸੀਗੇ ਤੇ ਪੈਸੇ ਖਿੱਚ ਲਏ।
ਹੂੰ।
ਮੈਂ ਕਿਹਾ ਕਿਹਾ ਗੱਲ ਸੁਣੋ ਵੀ ਤੁਸੀਂ ਦਸ ਹਜ਼ਾਰ ਰੁਪਇਆ ਮੈਥੋਂ ਲੈ ਲਓ ਤੇ ਪੈਸੇ ਕਿਸੇ ਦੇ ਆ, ਮੈਂ ਤਾਂ ਦੇਣ ਚੱਲਿਆ।
ਹੂੰ।
ਉਹ ਦੂਏ ਨੇ ਰੁਮਾਲ ਜਿਹਾ ਕੱਢਿਆ, ਮੇਰੇ ਮੂੰਹ ਤੇ ਮਾਰਿਆ। ਮੈਂ ਉੱਥੇ ਬਹਿ ਹੀ ਗਿਆ, ਮੇਰਾ ਦਿਮਾਗ ਹੀ ਘੁੰਮ ਗਿਆ।
ਓਕੇ। ਫਿਰ ਅੱਛਾ, ਫਿਰ ਕਿੱਧਰੋਂ ਨਿਕਲ ਗਏ ਉੱਥੋਂ?
ਉੱਥੋਂ ਫਿਰ ਪਰੇ ਪੰਪ ਪੰਨੀ ਨੂੰ ਡਰੈਨ ਪੈ ਗਏ ਉਹ।
ਓਕੇ।
ਮੈਂ ਉੱਥੇ ਬੈਠਾ ਰਿਹਾ। ਉੱਥੋਂ ਜਦੋਂ ਮੈਂ ਸੈੱਟ ਜਿਹਾ ਹੋਇਆ ਤੇ ਮੈਂ ਉਰੇ ਆ ਕੇ ਡਰੈਨ ਤੇ ਬਹਿ ਗਿਆ। ਫਿਰ ਮੇਰਾ ਭਤੀਜਾ ਉੱਥੇ ਆਇਆ, ਕਹਿੰਦਾ ਬਾਪੂ ਤੂੰ ਇੱਥੇ ਬੈਠਾ? ਮੈਂ ਤਾਂ ਬੋਲਿਆ ਨਹੀਂ ਗਿਆ।
ਕੀ ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂ, ਤਾਂ ਮੰਗ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ।
ਬਾਪੂ ਜੀ, ਉਹ ਦੇਖਣ ਨੂੰ ਕਿਹੋ ਜਿਹੇ ਲੱਗਦੇ ਸੀਗੇ ਮੁੰਡੇ?
ਮੁੰਡੇ ਬਾਹਲੇ ਗੋਰੇ ਦੇ ਪੱਕੇ ਜਿਹੇ ਰੰਗ ਸੀਗੇ ਉਹਨਾਂ ਦੇ। ਮੁੰਡੇ ਹੋਣਗੇ ਅਠਾਈ ਅਠਾਈ ਤੀਹ ਸਾਲ ਦੇ ਉਹ।
ਓਕੇ। ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ ਜੀ, ਸ਼ੱਕ ਸਾਨੂੰ ਕਿਸੇ ਤੇ ਨਹੀਂ ਕੋਈ, ਸਾਡੇ ਕੋਈ ਆਵੇ ਨਾ ਜਾਵੇ ਨਾ ਇੱਥੇ, ਐਵੇਂ ਕਿਸੇ ਨੂੰ ਕਿਸੇ ਦਾ ਨਾਂ ਲੈਣ ਦਾ ਫਾਇਦਾ ਨਹੀਂ ਕੋਈ। ਆਹ ਹੁਣ ਮੁੰਡੇ ਫੋਟੋ ਲਿਆਏ ਸੀਗੇ, ਮੈਂ ਆਖਿਆ ਵੀ ਇਹਨਾਂ ਦਾ ਚਿੱਟੀਆਂ ਪੱਗਾਂ, ਮੈਂ ਕਿਹਨੂੰ ਕਹਿ ਵੀ ਆਹ ਮੁੰਡੇ ਆ ਉਹ। ਮੈਂ ਨਹੀਂ ਕੋਈ ਗੱਲ ਕੀਤੀ। ਉਹ ਕਹਿੰਦੇ ਬੇਫਿਕਰ ਹੋ, ਕੋਈ ਗੱਲ ਨਹੀਂ, ਇਹ ਅਸੀਂ ਫੜਾਂਗੇ, ਤੁਹਾਨੂੰ ਸੱਦਾਂਗੇ।
ਤੁਸੀਂ ਕੰਪਲੇਂਟ ਕਰਤੀ ਪੁਲਿਸ ਨੂੰ ਫਿਰ ਇਹਦੀ?
ਹਾਂਜੀ ਹਾਂ।
ਮੌਕੇ ਤੇ ਆਈ ਸੀ ਪੁਲਿਸ?
ਮੌਕੇ ਤੇ ਤਿੰਨ ਗੱਡੀਆਂ ਆਈਆਂ ਸੀ ਜੀ। ਹੁਣ ਵੀ ਇੱਥੇ ਦੋ ਘੰਟੇ ਲਾ ਕੇ ਗਏ ਆ।
ਹਰਜਿੰਦਰ ਸਿੰਘ ਹੈ ਜੀ, ਪੱਪੂ ਕਹਿੰਦੇ, ਬੱਧਨੀ ਕਲਾਂ ਦੁਕਾਨ ਆ ਆਪਣੀ ਸਾਈਕਲਾਂ ਦੀ।
ਅੱਜ ਬਾਪੂ ਨਾਲ ਲੁੱਟ ਖੋਹ ਹੋਈ ਆ, ਬਾਪੂ ਜੀ ਕਹਿੰਦੇ ਵੀ ਤੁਹਾਨੂੰ ਪੈਸੇ ਦੇਣ ਚੱਲੇ ਸੀ। ਕੀ ਵਾ- ਕੀ ਵਾਕਿਆ ਹੋਇਆ?
ਹਾਂਜੀ, ਅੱਜ ਤੋਂ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਜੀ, ਦਸ ਕੁ ਦਿਨ ਦੀ ਗੱਲ ਆ, ਦਸ ਪੰਦਰਾਂ ਦਿਨ ਦੀ, ਮੇਰੇ ਕੋਲ ਦੋ ਲੱਖ ਰੁਪਏ ਲੈ ਕੇ ਬਜ਼ੁਰਗ, ਇਹ ਕਹਿੰਦੇ ਮੈਂ ਪੰਜ ਲੱਖ ਦੀ ਜਗ੍ਹਾ ਲੈਣੀ ਆ ਤੇ ਮੈਨੂੰ ਦੋ ਲੱਖ ਰੁਪਏ ਤੁਹਾਡਾ ਦੋ ਕੁ ਦਿਨਾਂ ਪੰਜਾਂ ਦਿਨਾਂ ਦੇ ਦਾਂਗੇ।
ਤੇ ਦੋ ਲੱਖ ਲੈ ਗਏ, ਕਹਿੰਦੇ ਸੌਦਾ ਕਰਨਾ। ਮੈਂ ਕੋਈ ਗੱਲ ਨਹੀਂ, ਲੈ ਜਾਓ, ਆਪਣੇ ਰਿਸ਼ਤੇਦਾਰ ਆ। ਤੇ ਪਰਸੋਂ ਚੌਥੇ ਦੀ ਗੱਲ ਆ, ਉਹਦੇ ਮੈਨੂੰ ਪੰਜਾਹ ਹਜ਼ਾਰ ਰੁਪਏ ਦੇ ਗਏ। ਅੱਜ ਜਿਹੜੀ ਲੁੱਟ ਖੋਹ ਹੋਈ ਆ ਡਰੇਨ ਤੇ, ਮੈਨੂੰ ਪਤਾ ਲੱਗਿਆ ਮੁਲਾਜ਼ਮ ਵੀ ਮੇਰੇ ਕੋਲੇ ਗਏ ਆ ਵੀ ਉਹਨਾਂ ਤੋਂ ਪੈਸੇ ਖੋਏ ਗਏ। ਜਦੋਂ ਮੁਲਾਜ਼ਮ ਗਏ, ਉਹਨਾਂ ਨੇ ਮੇਰੇ ਕੋਲ ਬਿਆਨ ਲਏ ਵੀ ਤੁਹਾਨੂੰ ਫੋਨ ਤਾਂ ਨਹੀਂ ਆਇਆ ਕੱਲ ਜਾਂ ਪਰਸੋਂ ਜਾਂ ਅੱਜ ਵੀ ਪੈਸੇ ਦੇਣ ਆ ਰਿਹਾ? ਮੈਂ ਕਿਹਾ ਨਹੀਂ ਜੀ, ਮੇਰੇ ਕੋਲੇ ਕੋਈ ਫੋਨ ਨਹੀਂ ਆਇਆਗਾ। ਫਿਰ ਮੈਂ ਤੁਰੰਤ ਹੀ ਉਹਨਾਂ ਕੋਲ ਮੁਲਾਜ਼ਮ ਨੂੰ ਉੱਠ ਕੇ ਫੋਨ ਲਾਇਆ, ਮੁਲਾਜ਼ਮ ਦੇ ਸਾਹਮਣੇ ਬਜ਼ੁਰਗਾਂ ਨੂੰ, ਉਹ ਬੂਟੇ ਨੇ ਚੱਕਿਆ ਫੋਨ। ਫਿਰ ਉਹ ਤੋਂ ਬਾਅਦ ਮੈਂ ਮੋਟਰਸਾਈਕਲ ਚੱਕ ਕੇ ਐਟ ਏ ਟਾਈਮ ਡਰੇਨ ਤੇ ਆਇਆ। ਉੱਥੇ ਮੁਲਾਜ਼ਮ ਇੱਕ ਦੋ ਸੀਗੇ ਤੇ ਬਜ਼ੁਰਗ ਸੀਗੇ। ਇਹਨੂੰ ਮੈਂ ਪੁੱਛਿਆ ਵੀ ਆਹ ਗੱਲ ਹੋ ਗਈ।
ਅਹ ਤੁਹਾਨੂੰ ਸ਼ੱਕ ਕਿਸੇ ਤੇ?
ਨਹੀਂ ਜੀ, ਮੈਨੂੰ ਸ਼ੱਕ ਕੋਈ ਨਹੀਂ। ਪਹਿਲਾਂ ਮੈਨੂੰ ਜਿਹੜਾ ਪਤਾ ਲੱਗਿਆ, ਮੇਰੇ ਰਿਸ਼ਤੇਦਾਰ ਨੇ ਫੋਨ ਕੀਤਾ, ਉਹ ਬੱਧਨੀ ਤੋਂ ਜਾ ਰਿਹਾ ਸੀਗਾ, ਵੀ ਬਜ਼ੁਰਗ ਨਾਲ ਆਹ ਗੱਲ ਹੋ ਗਈ।
ਵੀ ਤੁਹਾਨੂੰ ਦੇਣ ਜਾ ਰਹੇ ਸੀ ਪੈਸੇ?
ਹਾਂਜੀ, ਮੈਨੂੰ ਡੇਢ ਲੱਖ ਰੁਪਏ ਦੇਣ ਲੱਗੇ ਜਾ ਰਿਹਾ ਸੀ। ਮੈਨੂੰ ਕੋਈ ਫੋਨ ਨਹੀਂ ਕੀਤਾ ਪਹਿਲੋਂ ਵੀ, ਮੈਨੂੰ ਕੋਈ ਫੋਨ ਨਹੀਂ ਕੀਤਾ ਵੀ ਪਹਿਲੋਂ ਮੈਨੂੰ ਪੈਸੇ ਦੇਣ ਆ ਰਿਹਾ ਜਾਂ ਨਹੀਂ ਦੇਣ ਆ ਰਿਹਾ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ। ਡੇਢ ਲੱਖ ਰੁਪਇਆ ਰਕਮ ਆ ਜੀ, ਕੋਈ ਥੋੜੀ ਘਣੀ ਰਕਮ ਨਹੀਂ। ਪੰਜ ਦਸ ਹਜ਼ਾਰ ਰੁਪਏ ਦਾ ਹੋਵੇ ਤਾਂ ਗੱਲ ਵੱਖਰੀ ਆ, ਡੇਢ ਲੱਖ ਦੀ ਗੱਲ ਆ ਜੀ। ਡੇਢ ਲੱਖ ਰੁਪਇਆ ਬਹੁਤ ਔਖਾ ਬਣਦਾ। ਮੈਂ ਬਜ਼ੁਰਗ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਮੈਂ ਥੋੜੇ ਕੁ ਦਿਨ ਨੂੰ ਮੈਨੂੰ ਚਾਹੀਦੀ ਆ, ਮੈਂ ਰਜਿਸਟਰੀ ਕਰਾਉਣੀ ਆ। ਇਹ ਕਹਿੰਦੇ ਦੋ ਦਿਨ ਦੇ ਦਾਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਰਿਸ਼ਤੇਦਾਰੀ ਦਾ ਕੰਮ ਆ, ਲੈ ਜਾਓ, ਕੋਈ ਗੱਲ ਨਹੀਂ। ਬਕਾਇਦਾ ਜਦੋਂ ਦੋ ਲੱਖ ਰੁਪਇਆ ਦਿੱਤਾ, ਇਹਨਾਂ ਦੀ ਮੈਂ ਸਕੂਟਰੀ ਦੇ ਵਿੱਚ ਰੱਖਿਆ ਵੀ ਮੈਂ ਕਿਹਾ ਜੇਬ ਦੇ ਵਿੱਚ ਨਾ ਪਾਇਆ ਜਾਵੇ।
ਅੱਜ ਤੁਹਾਨੂੰ ਵਾਪਸ ਕਰਨ ਚੱਲੇ?
ਹਾਂਜੀ, ਮੈਨੂੰ ਵਾਪਸ ਕਰਨ ਚੱਲੇ ਸੀ।
ਸਾਨੂੰ ਪਤਾ ਲੱਗਿਆ ਜੀ ਵੀ ਦਿਆਲ ਸਿੰਘ ਨਾਂ ਦੇ ਇੱਕ ਬਜ਼ੁਰਗ ਨੇ ਰਣੀਆਂ ਪਿੰਡ ਦੇ, ਉਹ ਪੈਸੇ ਲੈ ਕੇ ਡੇਢ ਲੱਖ ਰੁਪਇਆ ਤੇ ਬੱਧਨੀ ਕਲਾਂ ਕਿਸੇ ਨੂੰ ਦੇਣ ਜਾ ਰਹੇ ਸੀਗੇ। ਇੱਥੇ ਉਹਨਾਂ ਕੋਲੋਂ ਪੈਸਿਆਂ ਦੀ ਖੋਹ ਹੋ ਗਈ ਹੈ। ਉਹ ਇਸ ਸੰਬੰਧੀ ਅਸੀਂ ਮੌਕੇ ਤੇ ਖੜੇ ਹਾਂ, ਸਾਰੀ ਜਾਂਚ ਕਰ ਰਹੇ ਹਾਂ, ਪਲੱਸ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਹਾਂ, ਬਜ਼ੁਰਗ ਦੇ ਘਰ ਦੇ ਵੀ ਕੈਮਰੇ ਅਸੀਂ ਚੈੱਕ ਕਰ ਰਹੇ ਹਾਂ, ਠੀਕ ਹੈ, ਵੀ ਕਿੰਨੇ ਵਜੇ ਚੱਲੇ ਹੈ, ਕੀ ਗੱਲਬਾਤ ਹੋਈ ਹੈ, ਠੀਕ ਹੈ। ਸਾਰਾ ਜਾਂਚ ਕਰਕੇ ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਰਕਮ ਕਿੰਨੀ ਦੱਸੀ ਜਾ ਰਹੀ ਹੈ?
ਡੇਢ ਲੱਖ ਰੁਪਇਆ ਜੀ।
ਉਹ ਲੈ ਕਿੱਥੋਂ ਕਿੱਧਰ ਨੂੰ ਜਾ ਰਹੇ ਸੀਗੇ?
ਘਰੋਂ ਹੀ ਲੈ ਕੇ ਜਾ ਰਿਹਾ ਸੀਗਾ ਜੀ। ਕੁਛ ਕੁ ਗੱਲਾਂ ਸਾਨੂੰ ਡਾਊਟਫੁਲ ਵੀ ਲੱਗਦੀਆਂ, ਜਿਵੇਂ ਜਿਸ ਬੰਦੇ ਨੂੰ ਪੈਸੇ ਦੇਣ ਜਾਣਾ ਸੀ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਮੇਰੇ ਕੋਲੇ ਪੈਸੇ ਦੇਣ ਆ ਰਿਹਾ ਹੈ। ਤੇ ਇਹ ਸਾਰੀ ਅਸੀਂ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ, ਸਾਰੇ ਪਹਿਲੂਆਂ ਤੋਂ ਜਾਂਚ ਕਰਕੇ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਬਜ਼ੁਰਗ ਦੇ ਸੱਟ ਫੇਟ ਤਾਂ ਨਹੀਂ ਵੱਜੀ?
ਨਹੀਂ, ਕੋਈ ਸੱਟ ਫੇਟ ਨਹੀਂ ਜੀ।
ਮੁੱਢਲੀ ਤਫਤੀਸ਼ ਦੇ ਵਿੱਚ ਤੁਹਾਡੀ ਕੀ ਲੱਗ ਰਿਹਾ?
ਸਾਨੂੰ ਡਾਊਟਫੁਲ ਲੱਗਦਾ ਜੀ ਇਹ ਮਸਲਾ, ਠੀਕ ਹੈ। ਬਾਕੀ ਅਸੀਂ ਫੇਰ ਵੀ ਹੋਰ ਡੀਪਲੀ ਇਹਨੂੰ ਜਾ ਕੇ ਸਾਰਾ ਪ੍ਰੋਪਰ ਕਰ ਰਹੇ ਹਾਂ ਵੈਰੀਫਾਈ।